ਪੰਜਾਬ ਇੱਕ ਐਸਾ ਖਿੱਤਾ ਹੈ ਜਿਹਨੇ ਆਪਣੇ ਪਿੰਡਾਂ ਦੇ ਉੱਤੇ ਜ਼ੁਲਮ ਬਹੁਤ ਹੰਢਾਇਆ।
ਜੀ। ਜੀ।
ਇਸ ਕਰਕੇ ਜਿਹਨੇ ਬਹੁਤ ਜ਼ਿਆਦਾ ਆਪਣੇ ਪਿੰਡਾਂ ਦੇ ਉੱਤੇ ਜ਼ੁਲਮ ਹੰਢਾਇਆ ਹੋਵੇ ਨਾ, ਉਹਨੂੰ ਐਕਸਪੀਰੀਅੰਸ ਬਹੁਤ ਹੁੰਦਾ। ਜਦੋਂ ਥੋੜ੍ਹਾ ਜਿਹਾ ਹੀ ਕੋਈ ਇਸ ਰੀਜਨ ਦੇ ਵਿੱਚ ਵਸਣ ਵਾਲੇ, ਖਾਸ ਤੌਰ ਦੇ ਉੱਤੇ ਸਿੱਖਾਂ ਦੀ ਮੈਂ ਗੱਲ ਕਰਾਂ ਕਿ ਸਿੱਖਾਂ ਨੇ ਆਪਣੇ ਪਿੰਡਾਂ ਦੇ ਉੱਤੇ ਬਹੁਤ ਜ਼ੁਲਮ ਹੰਢਾਇਆ, ਤਾਂ ਜਦੋਂ ਕੋਈ ਮਾੜਾ ਜਿਹਾ ਵੀ ਸਿੱਖਾਂ ਦੇ ਨਾਲ ਧੱਕਾ ਕਰਨ ਦਾ ਯਤਨ ਕਰਦਾ ਤੇ ਸਿੱਖਾਂ ਨੂੰ ਆਭਾਸ ਹੋ ਜਾਂਦਾ ਹੈ, ਬਾਕੀਆਂ ਨਾਲੋਂ ਬਹੁਤ ਜਲਦੀ ਆਭਾਸ ਹੋ ਜਾਂਦਾ।
ਜੀ।
ਔਰ ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸਾਡੇ ਨਾਲ ਧੱਕਾ ਹੋ ਰਿਹਾ ਤੇ ਇਹ ਬੋਲਦੇ ਨੇ, ਤੇ ਜਦੋਂ ਬੋਲਦੇ ਨੇ ਤੇ ਇਹਨਾਂ ਦਾ ਬੋਲਣਾ ਜਿਹੜਾ ਹੈ ਉਹ ਫਿਰ ਜਿਹੜੀਆਂ ਧੱਕਾ ਕਰਨ ਵਾਲੀਆਂ ਧਿਰਾਂ ਹੁੰਦੀਆਂ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਤਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਿੱਖਾਂ ਦੀ ਜਿਹੜੀ ਆਵਾਜ਼ ਹੈ ਜਾਂ ਪੰਜਾਬ ਦੀ ਜਿਹੜੀ ਆਵਾਜ਼ ਹੈ ਜਾਂ ਦੁਨੀਆ ਭਰ ਦੇ ਸਿੱਖਾਂ ਦੀ ਜਿਹੜੀ ਪੰਥ ਦੀ ਆਵਾਜ਼ ਹੈ, ਤਾਂ ਉਹਨੂੰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜਾ ਹੈ ਉਹ ਧੀਮਾ ਕਰਨ ਦਾ, ਖਤਮ ਕਰਨ ਦਾ ਯਤਨ ਜਿਹੜਾ ਹੈ ਉਹ ਸਰਕਾਰਾਂ ਨੇ ਕੀਤਾ। ਪੇਜ ਬੈਨ ਕਰਤੇ, ਮੀਡੀਆ ਚੈਨਲ ਜਿਹੜੇ ਸਰਕਾਰਾਂ ਵੱਲੋਂ ਬਣਾਏ ਨੈਰੇਟਿਵ ਨੂੰ ਤੋੜਦੇ ਸੀ, ਉਹਨਾਂ ਨੂੰ ਬੈਨ ਕਰਤਾ, Twitter ਹੈਂਡਲ ਬੈਨ ਕਰਤੇ। ਕੋਈ ਅੱਜ ਤਾਂ ਨਹੀਂ ਸ਼ੁਰੂ ਹੋਇਆ, ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਉਦੋਂ ਬਾਅਦ ਹੀ ਇਹਨਾਂ ਨੂੰ ਇਹ ਕਾਰਵਾਈ ਜਿਹੜੀ ਹੈ ਪਾਉਣੀ ਸ਼ੁਰੂ ਕਰ।
ਜੀ ਬਿਲਕੁਲ।
ਪਰ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਹੈ, ਜਿੰਨਾ ਤੁਸੀਂ ਕਿਸੇ ਦੀ ਆਵਾਜ਼ ਨੂੰ ਦਬਾਓਗੇ ਜਾਂ ਜਿੰਨਾ ਕਿਸੇ ਨੂੰ ਦਬਾਓਗੇ ਤਾਂ ਉਹ ਓਨਾ ਜ਼ਿਆਦਾ ਜਿਹੜਾ ਹੈ ਉਹ ਬਾਹਰ ਆਏਗਾ। ਇਹ ਸਮਝਣੀ ਚਾਹੀਦੀ। ਇਹ ਸਪਰਿੰਗ ਦੀ ਤਰ੍ਹਾਂ ਹੁੰਦਾ ਹੈ, ਮਨੁੱਖੀ ਜਿਹੜਾ ਮਾਦਾ ਵੀ ਹੁੰਦਾ ਹੈ, ਜਿੰਨਾ ਇਹਨੂੰ ਤੁਸੀਂ ਪ੍ਰੈਸ਼ਰ ਕਰੋਗੇ, ਖਾਸ ਤੌਰ 'ਤੇ ਤੁਸੀਂ ਇਸ ਰੀਜਨ 'ਚ ਵਸਦੇ ਲੋਕਾਂ ਨੂੰ ਜਿੰਨਾ ਤੁਸੀਂ ਪੁਸ਼ ਕਰੋਗੇ ਨਾ, ਇਹ ਓਨਾ ਉੱਭਰ ਕੇ ਜਲਦੀ ਸਾਹਮਣੇ ਆਉਣਗੇ। ਸਾਡੇ ਤਾਂ ਸਲੋਗਨ ਨੇ, ਮੰਨੂੰ ਸਾਡੀ ਦਾਤਰੀ, ਅਸੀਂ ਮੰਨੂੰ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਕਿ ਸਾਨੂੰ ਇਹ ਮਤਲਬ ਇਹ ਦਬਾਇਆ ਨਹੀਂ ਜਾ ਸਕਦਾ।